ਅੱਜ ਬਠਿੰਡਾ ਦੀ ਦਾਣਾ ਮੰਡੀ ਦੇ ਅੰਦਰ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਵਿੰਦਰ ਬੱਲੀ ਵੱਲੋਂ ਕਰਵਾਈ ਗਈ ਝੋਨੇ ਦੀ ਪੋਲੀ ਸ਼ੁਰੂ ਇਸ ਮੌਕੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਬੋਲਦੇ ਆ ਕਿ ਕਿਸਾਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜਾ ਆਪਣਾ ਮੌਇਸਚਰ ਹੈ ਉਹ ਸਹੀ ਲੈ ਕੇ ਆਉਣ ਤਾਂ ਜੋ ਕਿਸਾਨਾਂ ਦੀ ਮੰਡੀ ਦੇ ਵਿੱਚ ਖਜਲ ਖਵਾਰੀ ਨਾ ਹੋਵੇ ਅਤੇ ਨਾਲ ਉਹਨਾਂ ਐਵੀ ਕਿਹਾ ਕਿ ਕਿਸੇ ਵੀ ਕਿਸਾਨ ਵੱਲੋਂ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਜਿਹੜੀ ਆਪਣਾ ਪ੍ਰਬੰਧ ਨੇ ਉਹ ਪੂਰੇ ਕੀਤੇ ਗਏ ਨੇ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀਆਂ ਸਾਰੀਆਂ ਤਸਵੀਰਾਂ ਜਿੱਥੇ ਅੱਜ ਝੋਨੇ ਦੀ ਬੋਲੀ ਜਿਹੜੀ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਅੱਜ ਸ਼ੁਰੂ ਕਰਵਾਈ ਗਈ ਹੈ ਆ ਉਸ ਨੂੰ ਸੁਣਾਉਣੇ ਐਸੇ ਸੰਬੰਧੀ ਕੀ ਕਹਿੰਦੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਉਸ ਦੇ ਨਾਲ ਆਪਣਾ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਹਨ ਆ ਉਸ ਨੂੰ ਸੁਣਾਉਣੇ ਸਾਡੇ ਨਾਲ ਸਾਡੇ ਮਾਨਯੋਗ ਵਿਧਾਇਕ ਸਰਾਰ ਜਗਰੂਪ ਸਿੰਘ ਜੀ ਜਿਲ੍ਹੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਨਾਂ ਦੇ ਕਰ ਕਮਲਾਂ ਦੇ ਨਾਲ ਇਥੋਂ ਜਿਹੜੀ ਸਰਕਾਰੀ ਖਰੀਦ ਹੈ ਉਹ ਸ਼ੁਰੂ ਹੋਈ ਹੈ ਸਾਡੇ ਨਾਲ ਸਾਡੀ ਸਾਰੀ ਪਾਰਟੀ ਦੇ ਨੁਮਾਇੰਦੇ ਸਾਡੇ ਬਲਾਕ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਨੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਅਰਵਿੰਦਰ ਸਿੰਘਲਾ ਜੀ ਸਾਡਾ ਸਾਰਾ ਸਟਾਫ ਇੱਥੇ ਪਹੁੰਚਿਆ ਹੈ ਤਾਂ ਜਿਹੜੀ ਪਹਿਲੀ ਬੋਲੀ ਲਗਾਈ ਗਈ ਹੈ ਖੰਡ ਜਸੀ ਤੋਂ ਪਹੁੰਚੇ ਸੀ ਕਿਸਾਨ ਨਾਜਮ ਸਿੰਘ ਜੀ ਉਹਨਾਂ ਦੀ ਫਸਲ ਦੀ ਜਿਹੜੀ ਬੋਲੀ ਹੈ ਜੋ ਐਮ ਐਸ ਪੀ ਹੈਗੀ ਉਦੇ ਉੱਪਰ ਬੋਲੀ ਲਗਾਈ ਚੁੱਕੀ ਹੈ ਤਾਂ ਸਾਰੇ ਹੀ ਅਸੀਂ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਜੋ ਫਸਲ ਦਾ ਜੋ 6 ਸਾਲ 6 ਮਹੀਨੇ ਪਟਾਣੋਂ ਪਹੁੰਚੋ ਪਾਲੀ ਸੀ ਉਹ ਉਹਨਾਂ ਨੂੰ ਵਿੱਚ ਲਈ ਮੰਡੀ ਦੇ ਵਿੱਚ ਪਹੁੰਚੇ ਨੇ ਸਾਡੀ ਮੰਡੀ ਦੇ ਵਿੱਚ ਸਾਰੇ ਪ੍ਰਬੰਧ ਬਾ ਮੁਕਮਲ ਹਨ ਜਿਲ੍ਹਾ ਪੋਂਡਾ ਦੇ ਆ ਮੰਡੀ ਹੈਗੇ ਆਸਪਾਸੇ ਨਰਨਾਂ ਹੋਰ ਹੈ ਪਰ ਉਹਦੇ ਮੰਡੀ ਦੀ ਸਫਾਈ ਨਹੀਂ ਹੋਈ ਜੀ ਕਿਸਾਨਾਂ ਦਾ ਰਾਸ ਸੀ ਪਿਛਲੀ ਗੜੀ ਵੀ ਅਸੀਂ ਕਹਿੰਦੇ ਸੀ ਬਹੁਤ ਬੁਰਾ ਹਾਲ ਤੇ ਮੰਡੀ ਦਾ ਆ ਪਿਛਲੇ 15 ਤਰੀਕ ਤੋਂ ਮੰਡੀਆਂ ਦੇ ਵਿੱਚ ਪ੍ਰਬੰਧਨ ਮੁਕੰਮਲ ਹੈ ਜੀ ਅਸੀਂ ਆਪ ਜਾ ਕੇ ਸਾਡੀ ਟੀਮ ਨੇ ਪ੍ਰਬੰਧਾਂ ਦਾ ਪੂਰਾ ਜਾਇਜ਼ਾ ਲਿਆ ਸੀ ਸਾਰੇ ਕਿਤੇ ਸੀਗਾ ਵੀ ਫਸਲ ਹੁਣ ਆਈ ਹੈ 15 ਦਿਨਾਂ ਦਾ ਡਿਫਰੈਂਸ ਆ ਵੀ ਹੋ ਸਕਦਾ ਵੀ ਕਿਤੇ ਕੋਈ ਕਮੀ ਆ ਗਈ ਹੋਵੇ ਤਾਂ ਉਸ ਨੂੰ ਸਾਰਿਆਂ ਨੂੰ ਦੁਰਸਤ ਕਰ ਲਿਆ ਜਾਵੇਗਾ ਜੀ ਮੈਨੂੰ ਤਾਂ ਪਾਣੀ ਦੀ ਬੜੀ ਦਿੱਕਤ ਆਈ ਹੈ ਕਿਉਂਕਿ ਕਾਫੀ ਵੱਡੇ ਤੇ ਪਾਣੀ ਹੈ ਇਹ ਐਕੀ ਫਾਇਲ ਦਾ ਪੂਰਾ ਕੋਡ ਨਹੀਂ ਬਿਲਕੁਲ ਦੀ ਪੁਰਾਣੀ ਦੀ ਕੋਈ ਦਿੱਕਤ ਨਹੀਂ ਹੈ ਮੇਰੇ ਪਿੱਛੇ ਦੇਖੋਗੇ ਇੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਤੋੜੇ ਰੱਖੇ ਗਏ ਕੈਂਪਰ ਰੱਖੇ ਗਏ ਹੈ ਛਾਂ ਦਾ ਪ੍ਰਬੰਧ ਕੀਤਾ ਗਿਆ ਹੈ ਬਕਾਇਦਾ ਪਾਖਾਨਾ ਰੱਖੇ ਗਏ ਨੇ ਤਾਂ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਸਾਫ ਸਵੱਈ ਦਾ ਪ੍ਰਬੰਧ ਹੈ ਤਾ ਸਾਰੇ ਦਰੋਸਤ ਨੇ ਜੇ ਕਿਤੇ ਫੇਰ ਵੀ ਕਮੀ ਆ ਤਾਂ ਤੁਸੀਂ ਸਾਡੇ ਨਿਗਾਹ ਲਿਆ ਦਿਓ ਉਹ ਨੂੰ ਦੂਰ ਕਰ ਲੇਦੇ ਆ। ਕਿਸਾਨ ਦੀ ਫਸਲ ਕਿੰਨੀ ਚੱਕੀ ਨੇ ਕਿੰਨੇ ਕਣੇ ਚੱਕੋਗੇ। ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆਂ ਵੀ ਜਿਹੜਾ ਮੋਇਸਚਰ ਹੈ ਉਹ ਤੈ 17% ਤੋਂ ਘੱਟ ਹੋਣਾ ਚਾਹੀਦਾ ਹੈ। ਜੇ ਕਿਸਾਨ 17% ਤੋਂ ਘੱਟ ਮੋਇਸਚਰ ਲੈ ਕੇ ਆਏਗਾ ਤਾਂ ਮੰਡੀ 'ਚ ਲਿਆਉਣ ਦਾ ਸਾਰਾ ਦਾ ਚਾਰ ਸਾਫ ਸਪਾਈ ਤੋਂ ਬਾਅਦ ਏਜੰਸੀਆਂ ਨੂੰ ਹਦਾਇਤ ਕੀਤੀ ਜਾ ਸਕੀ ਵੀ ਜਲਦੀ ਤੋਂ ਜਲਦੀ ਕਿਸਾਨ ਨੂੰ ਵਿਲਾ ਕਰਕੇ ਉਹਦੇ ਖਾਤੇ 'ਚ ਪੇਮੈਂਟ ਪਾ ਜਾਵੇ ਜੀ। ਠੀਕ ਹੈ। ਚੌਂ ਨਦੀ ਬੋਲੀ ਟਾਰਕਾਉਂ ਵਾਸਤੇ ਹਾਜ਼ਰ ਹੈ ਮੇਰੇ ਨਾਲ ਨੇ ਸਾਡੇ ਚੇਅਰਮੈਨ ਬੜੀ ਸਿੰਘ ਬੱਲੀ ਜੀ ਪ੍ਰੈਸ ਦੇ ਪਾਸੇ ਖੜੇ ਨੇ ਸਾਡੇ ਬਲਾਕ ਪ੍ਰਧਾਨ ਨੇ ਗਿਫਤਾਰ ਸਿੰਘ ਵਿੱਕੀ ਜੀ ਜਗਦੀਸ਼ ਸਿੰਘ ਬਰਾਇਤੀ ਇਹਦੇ ਸਾਰੇ ਸਾਥੀ ਸੁਖਦੀਪ ਸਿੰਘ ਕਿਰਮਵੈਸ ਕਾਉਂਸਲਰ ਸਾਡੇ ਜਿਹੜੇ ਇੱਥੇ ਸਮਾਰਕ ਕਮੇਟੀ ਦੇ ਸ਼ਕਤੀ ਨੇ ਉਹਨਾਂ ਦਾ ਆਮਲਾ ਸਾਰਾ ਇੱਥੇ ਹੈ ਵਾਕਵਾ ਕੋਨਚਮ ਦੇ ਜਿਹੜੇ ਨੁਮਾਇੰਦੇ ਇੱਥੇ ਹਾਜ਼ਰ ਹੈ ਰੁਹਿੰਡੇ ਦੇ ਵਿੱਚ ਚਾਰ ਏਜੰਸੀਆਂ ਪੰਕ੍ਰੀਨ ਮਾਰਕਫੈਟ ਪੰਸਫ ਤੇ ਬੇਅਰ ਹਾਊਸ ਤੇ ਚਾਰਾਂ ਨੇ ਖਰੀਦຊੂ ਕੀਤੀ ہوئی ਹੈ ਜਿਹੜੀ ਮਿਨੀਮਮ ਗਿਆਤ ਪਾਈ ਸੀ ਹੈ ਸਰਕਾਰ ਨੂੰ ਫਿਕਸ ਤੇਈ ਤੋਂ ਨੰਨ੍ਹੇਰ ਪਏ ਔਰ ਮੌਇਸਚਰ ਜਿਹੜਾ 17% ਤੱਕ ਘਟ ਦੇਣਾ 2024 ਦੇ ਵਿੱਚ 25202 ਐਮਟੀ ਮੀਟ੍ਰਿਕ ਟਨ ਜਿਹੜੀ ਹੈ ਉਹ ਇੱਥੇ ਆਮਦ ਹੋਈ ਸੀ ਤੇ ਇੱਥੇ ਹੁਣ ਤੱਕ ਦੀ ਆਮਦ ਜਿਹੜੀ ਹੈ ਮੰਡੀ ਦੀ 670 ਮੀਟ੍ਰਿਕ ਟਨ ਹੋ ਚੁੱਕੀ ਹੈ ਔਰ 360 ਮੀਟ੍ਰਿਕ ਟਨ ਦੀ ਜਿਹੜੀ ਬੋਲੀ ਲੱਗ ਚੁੱਕੀ ਹੈ ਕੀ 147 ਮੀਟਰ ਕੰਜੜੀ ਹੈ ਉਹਦੀ ਲਿਖੀ ਹੋ ਚੁੱਕੀ ਹੈ ਪ੍ਰਬੰਧ ਸਾਰੇ ਠੀਕ ਹੈ ਜੀਮੇਦਾਰ ਜਿਹੜੇ ਇਹਨਾਂ ਦੀ ਬੋਲੀ ਹੋਈ ਹੈ ਇਹਨਾਂ ਸੇ ਇਹਨਾਂ ਦਾ ਨਾਜਮ ਸਿੰਘ ਜੱਸੀ ਤੋਂ ਉਹਨਾਂ ਨੇ ਦੱਸਿਆ ਕਿ ਝਾੜ ਠੀਕ ਹੈ ਖਾਸ ਤੌਰ ਤੇ ਮੈਂ ਬਧਾਈ ਦਿੰਦਾ ਜਿਹੜੇ ਕਿਸਾਨ ਭਰਾ ਫਸਲ ਲੈ ਕੇ ਆ ਰਹੇ ਆ ਉਹ ਜਿਹੜੀ ਮਾਸ਼ਰ ਹੈ ਉਹ ਉਸ ਨੂੰ ਸਹੀ ਤਰੀਕੇ ਦੇ ਨਾਲ 11% ਤੋਂ ਉੱਤੇ ਲੈ ਕੇ ਆ ਰਹੇ ਸਾਰਾ 0.5 ਸੀਆ ਇਹ ਜੋਲੀ ਨਹੀਂ ਹੈ ਇਹਦੇ ਨਾਲ ਫਾਇਦਾ ਇਹ ਹੁੰਦਾ ਇੱਕ ਤਾਂ ਜਲਦੀ ਬਿਹਨੇ ਹੋ ਜਾਂਦੇ ਆ ਇੱਕ ਏਜੰਸੀਆਂ ਆਪ ਦਾ ਬੋਲੀ ਲਾ ਕੇ ਦਵਾ ਦਾ ਮਾਲ ਚੱਕਣ ਵਾਲੀ ਬੰਦਗੀ ਜੀ ਦੇ ਨਾਲ ਆੜਤੀਆਂ ਨੂੰ ਵੀ ਔਰ ਕਿਸਾਨ ਨੂੰ ਵੀ ਸਮੇਂ ਸਿਰ ਪੈਸੇ ਜਿਹੜੇ ਹੈ ਪੇਮੈਂਟ ਹੁੰਦੀ ਰਹਿੰਦੀ ਹੈ ਮੈਂ ਜਿਹੜੇ ਮਾਰਕੀਟ ਕਮੇਟੀ ਦਾ ਇੱਥੇ ਹਮਲਾ ਹੈ ਉਹਨਾਂ ਨੇ ਸਹੀ ਪ੍ਰਬੰਧ ਕੀਤੇ ਹੈ ਮੈਂ ਕਿਸਾਨਾਂ ਨੂੰ ਪੁੱਛਿਆ ਕਿ ਇੱਥੇ ਪਾਣੀ ਦੇ ਪ੍ਰਬੰਧ ਸਫਾਈ ਦੇ ਪ੍ਰਬੰਧ ਚੇਅਰਮੈਨ ਸਾਹਿਬ ਨੇ ਬੋਲ ਦਿੱਤਾ ਕਿ ਇੱਥੇ ਨਹੀਂ ਸਿਰੇ ਨਾਲ ਕੋਈ ਤਕਲੀਫ ਨਹੀਂ ਆਦੀ ਮੈਂ ਆਸ਼ਵਾਸਨ ਦਿੰਦਾ ਕਿ ਪਰਮਾਤਮਾ ਹੰਝੜਾ ਬਦਲਬਾਈ ਤੋਂ ਮੱਜਿਤ ਰੱਖੇ ਬਹੁਤ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਹੈ ਉਹ ਸਮੇਂ ਸਿਰ ਆ ਕੇ ਆਪਦੇ ਘਰੇ ਉਹਦੀ ਜਿਹੜੀ ਆ ਆਪਦੀ ਉਸ ਦੀ ਕੀਮਤ ਹੈ ਉਹ ਲੈ ਕੇ ਕਰੇ ਜਾਣ ਜਿਹੜੇ 6 ਮਹੀਨਿਆਂ ਦੇ ਉਹਨਾਂ ਦੇ ਖਰਚੇ ਉਹਨਾਂ ਦੀ ਆਸ ਉਮੀਦ ਕਿ ਮੇਰੇ ਕਿਸਾਨ ਜਲਦੀ ਉਹਨੂੰ ਲੈ ਆਉਂਦੇ ਆ ਪਰ ਬਾਜ਼ਾਰ ਮੰਡੀ ਦਾ ਜਿਹੜਾ ਨਾ ਰੱਖਣਾ ਪੈਂਦਾ ਅਟਾਜੀਣਾ ਚੁਣੋ ਸੇਖੋ ਬਾਰ ਬਾਰ ਮੈਕਮੇ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਇਸ਼ਤਿਹਾਰ ਵੀ ਦਿੱਤੇ ਗਏ ਆ ਸੀਐਮ ਸਾਹਿਬ ਵੱਲੋਂ ਭਖਵਾਰਾਂ ਦੇ ਵਿੱਚ ਬੇਨਤੀ ਵੀ ਕੀਤੀ ਗਈ ਹੈ ਮੈਂ ਵੀ ਬੇਨਤੀ ਕਰਦਾ ਤੁਹਾਡੇ ਮੱਧ ਹੋ ਰਹੇ ਕਿ ਚੋਣੇ ਨੂੰ ਸਕਾ ਕੇ ਲਿਓ ਨੇ ਦੇ ਨਾਲ ਇੱਕ ਦਮਾ ਦਾ ਸਮਾਂ ਨਹੀਂ ਖਰਾਬ ਹੋਊਗਾ ਆਉਂਗੇ ਬੋਲੀ ਲੱਗ ਜੂ ਮਾਲ ਚੱਕਿਆ ਜਾਊਗਾ ਆਰਥੀ ਨੂੰ ਵੀ ਸਮੇਂ ਸਿਰ ਪੈਸੇ ਪਹੁੰਚ ਜਾਣਗੇ ਕਿਸਾਨ ਦੇ ਖਾਤਿਆਂ ਦੀ ਵੀ ਸਮੇਂ ਸਿਰ ਪੈਸੇ ਪਹੁੰਚ ਜਾਣਗੇ